ਉੱਤਰ ਭਾਬੀਆਂ। ਧੜੀ ਅੰਨ ਨੂੰ ਰੋਜ਼ ਵਖਾਰ ਚਾੜ੍ਹੀ, ਤੈਥੋਂ ਸਭ ਬਿਮਾਰੀਆਂ ਨੱਸਦੀਆਂ ਨੇ। ਲੱਗਾ ਤੂੰ ਹੈ ਅਸਾਂ ਨੂੰ ਦੱਦ ਬਣ ਕੇ, ਹੋਰ ਸਭ ਸੁਖਾਲੀਆਂ ਵਸਦੀਆਂ ਨੇ। ਮੁੰਡਾ ਇੰਨਾ ਅਲੂਆਂ ਹੈ ਭੂਏ ਕੀਤਾ, ਸਾਨੂੰ ਰੋਜ਼ ਗਵਾਂਢਣਾਂ ਹੱਸਦੀਆਂ ਨੇ। ਵਿੱਚ ਵਿਹੜਿਆਂ ਕਰਦੀਆਂ ਰਹਿਣ ਗੱਲਾਂ, ਕਾਲਖ ਸਾਡਿਆਂ ਮੂੰਹਾਂ 'ਤੇ ਚੱਸਦੀਆਂ ਨੇ। ਹੱਥੀਂ ਝੂਠ ਦੀ ਪਕੜ ਕਮਾਨ ਮੀਆਂ, ਤੀਰ ਅਸਾਂ ਦੇ ਕਾਲਜੇ ਕੱਸਦੀਆਂ ਨੇ। ਕਰਨ ਨਾਲ ਰੰਝੇਟੇ ਦੇ ਨਿੱਤ ਮੌਜਾਂ, ਗੱਲ ਖਸਮਾਂ ਨੂੰ ਕਦੇ ਨਾ ਦੱਸਦੀਆਂ ਨੇ। ਮੁੰਡੇ ਵੇਖ ਕੇ ਖਿੱਚੀਆਂ ਆਉਣ ਰੰਨਾਂ, ਜਿਵੇਂ ਜਾਲ ਵਿੱਚ ਮੱਛੀਆਂ ਫਸਦੀਆਂ ਨੇ। ਹੋਈ ਕੱਸ ਕੇ ਜਦੋਂ ਛਿੱਤਰੌੜ ਸਾਹਿਬ, ਲੱਥ ਜਾਣੀਆਂ ਸਭ ਖਰਮਸਤੀਆਂ ਨੇ, ਲੱਥ ਜਾਣੀਆਂ ਸਭ ਖਰਮਸਤੀਆਂ ਨੇ।